ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਹਿਲਾ ਕਮਿਸ਼ਨ ਪੰਜਾਬ ਜਿੰਦਾਬਾਦ!
ਨਿਭਾਵਾਂਗੇ। ਕਿਤੇ ਵੀ ਮਹਿਲਾਵਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਹੈ ਜਾਂ ਉਹਨਾਂ ਦੇ ਨਾਲ ਗਲਤ ਹੋ ਰਿਹਾ ਹੈ, ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਹਨਾਂ ਨੂੰ ਪੂਰਾ ਇਨਸਾਫ ਦਿਲਾਵਾਂਗੇ। ਦੋ ਹਜ਼ਾਰ ਸਤਾਈ ਦੀ ਤੇ ਸਰ ਗੱਲ ਹੀ ਛੱਡ ਦਿਓ, ਦੋ ਹਜ਼ਾਰ ਸਤਾਈ ਵੀ ਅਸੀਂ ਬਹੁਤ ਜ਼ਿਆਦਾ ਹਾਈ ਲੀਡ ਦੇ ਨਾਲ ਜਿੱਤਾਂਗੇ ਔਰ ਅਸੀਂ ਇੱਕ ਵਾਰ ਫਿਰ ਤੋਂ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਪਾਰਟੀਆਂ ਨਾਲ ਸਾਡਾ ਇਹ ਵਿਰੋਧ ਹੈਗਾ ਜਿਹੜਾ ਬੀਜੇਪੀ ਤੇ ਕਾਂਗਰਸ ਦੋਨਾਂ ਦੇ ਨਾਲ ਹੈ, ਕਿਉਂਕਿ ਦੋਨੇ ਹੀ ਪਾਰਟੀਆਂ ਨੇ ਅੱਜ ਤੱਕ ਪੰਜਾਬ ਵਾਸਤੇ ਕੀਤਾ ਕੀ ਹੈ? ਜਦੋਂ ਅਕਾਲੀ ਦਲ ਅਹ, ਪੰਜਾਬ ਦੇ ਵਿੱਚ ਆਇਆ ਸੀਗਾ, ਉਹਨਾਂ ਨੇ ਸਾਡੇ ਜਿਹੜੇ ਪੁੱਤ ਹੈ ਉਹ ਨਸ਼ਿਆਂ ਦੇ ਵਿੱਚ ਅੰਨ੍ਹੇ ਕਰਤੇ ਕਿ ਕਈ ਘਰ ਬਰਬਾਦ ਹੋ ਗਏ ਆ। ਮਤਲਬ ਕਿ ਕਦੇ ਸੁਣਿਆ ਨਹੀਂ ਸੀ ਕਿ ਚਿੱਟਾ ਤੇ ਅਹ, ਭੁੱਕੀ ਹੁੰਦੀ ਕੀ ਹੈ। ਜਿਹੜੇ ਲੋਕ ਮਾਵਾਂ ਦੇ ਜਿਹੜੇ ਪੁੱਤ ਆ ਉਹ ਨਸ਼ਿਆਂ ਦੇ ਵਿੱਚ ਬਰਬਾਦ ਹੋ ਚੁੱਕੇ ਆ, ਕਈ ਦੇ ਕਈ ਘਰ ਬਰਬਾਦ ਹੋ ਚੁੱਕੇ ਆ।
ਅਸੀਂ ਪੋਜ਼ਿਟਿਵ ਲੈਂਦੇ ਹਾਂ। ਸਤਾਈ ਜੇ ਬਾਨਵੇਂ ਸੀਟਾਂ ਐਰਕਾ ਸੀ ਤੇ ਆਉਣ ਵਾਲੇ ਸਤਾਈ ਦੇ ਵਿੱਚ ਵੀ ਬਾਨਵੇਂ ਸੀਟਾਂ ਹੋਣਗੀਆਂ, ਪਲੱਸ ਹੀ ਹੋਣਗੀਆਂ। ਬਹੁਤ ਸਾਰੇ ਮੁੱਖ ਮੰਤਰੀ ਆ ਕਾਂਗਰਸ ਦੇ ਵਿੱਚ, ਜਿੰਨੀ ਪਾੜ ਪਾੜ ਪਈ ਆ ਪਾ- ਕਾਂਗਰਸ ਦੇ ਵਿੱਚ ਨਾ ਉਹਨੇ ਆਉਣਾ ਤੇ ਅਕਾਲੀ ਦਲ ਤੇ ਹਾਸ਼ੀਏ 'ਚ ਚਲ ਗਿਆ ਵਾ। ਸੋ ਆ
ਦੋ ਹਜ਼ਾਰ ਤਿੰਨ ਤੋਂ ਮੈਂ ਪਾਰਟੀ ਦੇ ਵਿੱਚ ਆਈ ਆ। ਪਹਿਲਾਂ ਅਕਾਲੀਆਂ ਦੇ ਟਾਈਮ ਹੀ ਤੇ ਕਦੀ ਬੂਥ ਨਹੀਂ ਹਾਰਿਆ। ਜਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਚੱਲੇ ਆ, ਤਿੰਨ ਇਲੈਕਸ਼ਨਾਂ ਨਿਕਲੀਆਂ ਨੇ, ਤਿੰਨੇ ਵਾਰੀ ਬੂਥ ਜਿੱਤ ਕੇ ਦਿੱਤਾ ਤੇ ਅੱਗੋਂ ਵੀ ਜਿੱਤ ਕੇ ਦਿਆਂਗੇ ਜੀ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਇੱਕ ਮੀਟਿੰਗ ਪਿੰਡ ਲੋਹ ਚੱਪ ਨਰਿੰਦਰ ਕੌਰ ਗਿੱਲ ਹਲਕਾ ਕੋਆਰਡੀਨੇਟਰ ਬਟਾਲਾ ਦੇ ਗ੍ਰਹਿ ਵਿਖੇ ਹੋਈ। ਇਸ ਮੌਕੇ ਰੇਖਾ ਰਾਣੀ ਸ਼ਰਮਾ ਪੰਜਾਬ ਰਾਜ ਮਹਿਲਾ ਕਮਿਸ਼ਨ ਪੰਜਾਬ ਪੁੱਜੇ, ਜਿਨ੍ਹਾਂ ਦਾ ਸਰੋਪੇ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਗੱਲਬਾਤ ਕਰਦਿਆਂ ਰੇਖਾ ਰਾਣੀ, ਨਰਿੰਦਰ ਕੌਰ ਗਿੱਲ, ਨੀਲਮ ਕੁਮਾਨ, ਨਰੇਸ਼ ਕੁਮਾਰੀ ਸਰਪੰਚ, ਜਸਵਿੰਦਰ ਕੌਰ ਪਿੰਡ ਖੁੱਡੀ ਨੇ ਕਿਹਾ ਕਿ ਸਾਡੀ ਮਹਿਲਾ ਵਿੰਗ ਆਮ ਆਦਮੀ ਪਾਰਟੀ ਔਰਤਾਂ ਦੀਆਂ ਹਰ ਮੁਸ਼ਕਿਲਾਂ ਨੂੰ ਸੁਣਨ ਅਤੇ ਹੱਲ ਕਰਨ ਲਈ ਹਰ ਟਾਈਮ ਵਚਨਬੱਧ ਹੈ। ਕਿਸੇ ਵੀ ਮਹਿਲਾ ਨੂੰ ਕੋਈ ਜ਼ਰੂਰਤ ਜਾਂ ਕਿਸੇ ਮਸਲੇ ਦਾ ਹੱਲ ਚਾਹੀਦਾ ਹੈ ਤਾਂ ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੋਵੇਗੀ। ਨਰਿੰਦਰ ਕੌਰ ਗਿੱਲ ਵੱਲੋਂ ਮਹਿਲਾਵਾਂ ਨੂੰ ਸੂਟ ਅਤੇ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਾਜਬੀਰ ਕੌਰ ਡੇਰਾ ਬਾਬਾ ਨਾਨਕ ਹਲਕਾ ਕੋਆਰਡੀਨੇਟਰ, ਅਮਨਦੀਪ ਕੌਰ ਸਰਪੰਚ ਬਲਾਕ ਪ੍ਰਧਾਨ, ਜਤਿੰਦਰ ਕੌਰ ਸਰਪੰਚ ਹਲਕਾ ਕੋਆਰਡੀਨੇਟਰ ਕਾਦੀਆਂ, ਬਲਜਿੰਦਰ ਕੌਰ ਬਲਾਕ ਪ੍ਰਧਾਨ ਬਟਾਲਾ, ਰੁਪਿੰਦਰ ਕੌਰ ਹਲਕਾ ਕੋਆਰਡੀਨੇਟਰ ਦੀਨਾਨਗਰ, ਰਣਜੀਤ ਕੌਰ, ਲਖਬੀਰ ਕੌਰ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅ, ਮੇਰੇ ਵੱਲੋਂ ਸਭ ਤੋਂ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਰੇਖਾ ਮਨੀ ਸ਼ਰਮਾ, ਆਮ ਆਦਮੀ ਪਾਰਟੀ ਮਾਝਾ ਜ਼ੋਨ ਇੰਚਾਰਜ, ਅ, ਪੰਜਾਬ ਰਾਜ ਮਹਿਲਾ ਕਮਿਸ਼ਨ ਮੈਂਬਰ। ਅ, ਅੱਜ ਸਾਡੀ ਮੀਟਿੰਗ ਦਾ ਜਿਹੜਾ ਮੁੱਦਾ ਸੀ, ਅੱਜ ਮੇਰੀਆਂ ਜਿਹੜੀਆਂ ਹਲਕਾ ਗੁਰਦਾਸਪੁਰ ਦੀ ਜਿਹੜੀ ਸੱਤ ਕੋਆਰਡੀਨੇਟਰ ਆ, ਉਹਨਾਂ ਨੇ ਮੈਨੂੰ ਬੜਾ ਮਾਨ ਸਨਮਾਨ ਦਿੱਤਾ ਇੱਥੇ ਬੁਲਾ ਕੇ। ਅ, ਸਾਡੇ ਜਿਹੜੇ ਕੋਆਰਡੀਨੇਟਰ ਬਟਾਲਾ ਦੇ ਨਰਿੰਦਰ ਮੈਡਮ ਜੀ ਹੈਗੇ ਆ, ਇਹਨਾਂ ਨੇ ਆਪਣੇ ਘਰ ਪ੍ਰੋਗਰਾਮ ਰੱਖਿਆ ਹੈ ਕਿ ਵੀ ਮੈਡਮ ਸਾਡੇ ਕਮਿਸ਼ਨ ਚ ਆਏ ਆ ਤੇ ਆਪਾਂ ਇਹਨਾਂ ਨੂੰ ਆਪਣੇ ਘਰ ਬੁਲਾ ਕੇ ਮਨ- ਮਾਨ ਸਨਮਾਨ ਦੇਣਾ, ਤੇ ਅੱਜ ਇਹਨਾਂ ਨੇ ਮੈਨੂੰ ਬਹੁਤ ਹੀ ਮਾਨ ਸਨਮਾਨ ਦਿੱਤਾ ਹੈ। ਮੈਂ ਆਪਣੀ ਸਾਰੀ ਕੋਆਰਡੀਨੇਟਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ। ਇਸ ਸਮੇਂ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਮੈਨੂੰ ਹਾਈ ਕਮਾਂਡ ਨੇ ਇੰਨਾ ਮਾਣ ਬਖਸ਼ਿਆ ਹੈ, ਮੇਰੀ ਸੇਵਾਵਾਂ ਦੇਖਦੇ ਹੋਏ, ਕਿੱਥੇ ਮੈਂ ਚੱਲੀ ਸੀ, ਅ, ਜ਼ਿਲ੍ਹਾ ਪ੍ਰਧਾਨ ਤੋਂ ਚੱਲੀ ਸੀ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਟੇਟ 'ਚ ਲੈ ਕੇ ਗਏ, ਉਸ ਤੋਂ ਬਾਅਦ ਮਾਝਾ ਜ਼ੋਨ ਇੰਚਾਰਜ, ਅੱਜ ਮੈਨੂੰ ਅ, ਪੰਜਾਬ ਸਰਕਾਰ ਦੇ ਵਿੱਚ ਉਹਨਾਂ ਨੇ ਸ਼ਾਮਿਲ ਕੀਤਾ ਹੈ। ਮੇਰੇ ਵ- ਮੇਰੀ ਜਿਹੜੀ ਮਿਹਨਤ ਨੂੰ ਦੇਖਦੇ ਹੋਏ ਮੇਰਾ ਮੁੱਲ ਪਾਇਆ ਮੇਰੀ ਸਰਕਾਰ ਨੇ, ਹਾਈ ਕਮਾਂਡ ਨੇ, ਤੇ ਜਿਹੜੀ ਉਹਨਾਂ ਨੇ ਮੈਨੂੰ ਕਮਿਸ਼ਨ ਦੀ ਜ਼ਿੰਮੇਵਾਰੀ ਦਿੱਤੀ ਹੈ, ਇਹਨੂੰ ਦੇਖਦੇ ਹੋਏ ਆਪਾਂ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ। ਕਿਤੇ ਵੀ ਮਹਿਲਾਵਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਜਾਂ ਉਹਨਾਂ ਦੇ ਨਾਲ ਗਲਤ ਹੋ ਰਿਹਾ ਹੈ, ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਹਨਾਂ ਨੂੰ ਪੂਰਾ ਇਨਸਾਫ ਦਿਲਾਵਾਂਗੇ। ਦੋ ਹਜ਼ਾਰ ਸਤਾਈ ਦੀ ਤੇ ਸਰ ਗੱਲ ਹੀ ਛੱਡ ਦਿਓ, ਦੋ ਹਜ਼ਾਰ ਸਤਾਈ ਵੀ ਅਸੀਂ ਬਹੁਤ ਜ਼ਿਆਦਾ ਹਾਈ ਲੀਡ ਦੇ ਨਾਲ ਜਿੱਤਾਂਗੇ ਔਰ ਅਸੀਂ ਇੱਕ ਵਾਰ ਫਿਰ ਤੋਂ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਸਤਾਈ ਦੇ ਵਿੱਚ ਫਿਰ ਇੱਕ ਵਾਰੀ ਆਮ ਆਦਮੀ ਪਾਰਟੀ ਦਾ ਪਰਚਮ ਲਹਿਰੇਗਾ ਮੁੜ ਕੇ। ਪਾਰਟੀਆਂ ਨਾਲ ਸਾਡਾ ਇਹ ਵਿਰੋਧ ਹੈਗਾ ਜਿਹੜਾ ਬੀਜੇਪੀ ਤੇ ਕਾਂਗਰਸ ਦੋਨਾਂ ਦੇ ਨਾਲ ਹੈ, ਕਿਉਂਕਿ ਦੋਨੇ ਹੀ ਪਾਰਟੀਆਂ ਨੇ ਅੱਜ ਤੱਕ ਪੰਜਾਬ ਵਾਸਤੇ ਕੀਤਾ ਕੀ ਹੈ? ਔਰ ਜਦੋਂ ਦੀ ਸਾਡੀ ਮਾਨ ਸਰਕਾਰ ਬਣੀ ਹੈ, ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਤੇ ਪੂਰੇ ਕੀਤੇ ਹੀ ਹੈ, ਤੇ ਉਸ ਤੋਂ ਇਲਾਵਾ ਜਿਹੜੇ ਵਾਅਦੇ ਨਹੀਂ ਕੀਤੇ ਸੀ ਉਹ ਵੀ ਸਰਕਾਰ ਪੂਰੇ ਕਰਦੀ ਪਈ ਹੈ ਔਰ ਅੱਗੇ ਵੀ ਕਰਦੀ ਰਹੇਗੀ। ਅਕਾਲੀ ਦਲ ਤੇ ਸਾਰੇ ਤੁਸੀਂ ਇੱਕ ਪਾਸੇ ਛੱਡ ਦਿਓ ਨਾ, ਜਦੋਂ ਅਕਾਲੀ ਦਲ ਅਹ, ਪੰਜਾਬ ਦੇ ਵਿੱਚ ਆਇਆ ਸੀਗਾ, ਉਹਨਾਂ ਨੇ ਸਾਡੇ ਜਿਹੜੇ ਪੁੱਤ ਹੈ ਉਹ ਨਸ਼ਿਆਂ ਦੇ ਵਿੱਚ ਅੰਨੇ ਕਰਤੇ ਕਿ ਕਈ ਘਰ ਬਰਬਾਦ ਹੋ ਗਏ ਆ। ਮਤਲਬ ਕਿ ਕਦੇ ਸੁਣਿਆ ਨਹੀਂ ਸੀ ਕਿ ਚਿੱਟਾ ਤੇ ਅਹ, ਭੁੱਕੀ ਹੁੰਦੀ ਕੀ ਹੈ, ਲੇਕਿਨ ਜਦੋਂ ਅਕਾ- ਅਕਾਲੀ ਦਲ ਦਾ ਸਰ- ਅਹ, ਰਾਜ ਆਇਆ, ਉਦੋਂ ਦੀ ਇਹ ਜਿਹੜੀ ਅਹ, ਚੀਜ਼ਾਂ ਇਹ ਘਰਾਂ ਘਰਾਂ ਦੇ ਵਿੱਚ ਇਸ ਤਰ੍ਹਾਂ ਫੈਲ ਗਈ ਹੈ ਜਿਸ ਤਰ੍ਹਾਂ ਕਿ ਘਰ ਦੇ ਵਿੱਚ ਇੱਕ ਸੇਕ ਲੱਗ ਜਾਂਦੀ ਹੈ ਦਰਵਾਜ਼ਿਆਂ ਨੂੰ ਤੇ ਘਰਾਂ ਨੂੰ ਸੇਕ ਲੱਗ ਜਾਂਦੀ ਹੈ, ਐਦਾਂ ਜਿਹੜੇ ਲੋਕ ਮਾਵਾਂ ਦੇ ਜਿਹੜੇ ਪੁੱਤ ਆ ਉਹ ਨਸ਼ਿਆਂ ਦੇ ਵਿੱਚ ਬਰਬਾਦ ਹੋ ਚੁੱਕੇ ਆ, ਕਈ ਦੇ ਕਈ ਘਰ ਬਰਬਾਦ ਹੋ ਚੁੱਕੇ ਆ। ਔਰ ਸਾਡੀ ਜਿਹੜੀ ਮਾਨ ਸਰਕਾਰ ਹੈਗੀ ਆ, ਉਹਨਾਂ ਨੇ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਉਹਦੇ ਨਾਲ ਸਾਡੀ ਜਿਹੜਾ ਪੰਜਾਬ ਦੇ ਵਿੱਚ ਮੇਰਾ ਖਿਆਲ ਸੱਤਰ ਪਰਸੈਂਟ ਬਹੁਤ ਫਰਕ ਪਿਆ, ਜਿਹੜੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਕਿ ਉਹ ਨਸ਼ਾ ਨਾ ਕਰਨ, ਔਰ ਇਹ ਫਰਕ ਪਿਆ ਵੀ ਹੈਗਾ ਔਰ ਅੱਗੇ ਪਏਗਾ ਵੀ।
ਮੇਰਾ ਨਾਮ ਨਰਿੰਦਰ ਕੌਰ ਗਿੱਲ।
ਹਾਂਜੀ, ਅੱਜ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਡੇ ਅੱਜ ਘਰ ਭੈਣ ਦੀ ਮੀਟਿੰਗ ਰੱਖੀ ਹੈ, ਭੈਣ ਜੀ ਆਪਣੀ ਰੇਖਾ ਮਨੀ ਦੀ, ਤੇ ਸਾਨੂੰ ਬੜਾ ਚਾਅ ਵਾ ਕਿ ਸਾਡੀ ਮੈਡਮ ਜੀ ਨੇ ਅੱਜ ਤਰੱਕੀਆਂ ਬਖਸ਼ੀਆਂ ਵਾ ਸਾਨੂੰ। ਇਹਦੇ ਮਾਨ ਸਨਮਾਨ ਦੇ ਵਾਸਤੇ ਅਸੀਂ ਆਪਣੀ ਮੈਡਮ ਨੂੰ ਘਰ ਬੁਲਾਇਆ, ਆਪਣੀ ਮੀਟਿੰਗ 'ਚ ਬੁਲਾਇਆ।
ਕੀ ਲੱਗਦਾ ਕਿ ਮਹਿਲਾ ਦੇ ਬਹੁਤ ਕੰਮ ਆਉਣਗੇ?
ਬਿਲਕੁਲ ਭਾਜੀ, ਬਿਲਕੁਲ ਆਉਣਗੇ।
ਤੇ ਦੋ ਹਜ਼ਾਰ ਸਤਾਈ ਤੇ ਤੁਸੀਂ ਕਿੱਦਾਂ ਕਹਿੰਦੇ ਆਪਣੇ ਪਿੰਡ ਨੂੰ?
ਬਹੁਤ ਵੈਰੀ ਗੁੱਡ। ਸਾਡਾ ਪਿੰਡ ਅੱਗੇ ਗਾੜੂ ਆਊਗਾ, ਸਾਡਾ ਪਿੰਡ ਫਸਟ ਹੀ ਆਊਗਾ ਭਾਜੀ।
ਕਿੱਦਾਂ ਦੀ ਲੀਡ ਮਿਲੇਗੀ?
ਸਾਡਾ ਪਿੰਡ ਪਹਿਲੇ ਵੀ ਫਸਟ ਆ, ਹੁਣ ਵੀ ਫਸਟ ਆ।
ਮੈਂ ਨੀਲਮ ਘੁਮਾਣ, ਸਟੇਟ ਜੁਆਇੰਟ ਸੈਕਟਰੀ, ਮਹਿਲਾ ਵਿੰਗ ਪੰਜਾਬ, ਆਮ ਆਦਮੀ ਪਾਰਟੀ। ਅ, ਮੈਂ ਇੱਥੇ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਪਿੰਡ ਲੋਹ ਚੱਪ ਦੇ ਵਿੱਚ ਭੈਣ ਜੀ ਨਰਿੰਦਰ ਕੌਰ ਦੇ ਜੀ ਦੇ ਗ੍ਰਹਿ ਵਿਖੇ ਅ, ਮੈਡਮ ਰੇਖਾ ਮਣੀ ਸ਼ਰਮਾ ਜੀ, ਜੋ ਕਿ ਅ, ਮਾਝਾ ਜ਼ੋਨ ਦੇ ਸਾਡੇ ਮਹਿਲਾ ਵਿੰਗ ਦੇ ਇੰਚਾਰਜ ਨੇ, ਨਾਲ ਦੀ ਨਾਲ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਉਹਨਾਂ ਨੂੰ ਅ, ਮੈਂਬਰ ਬਣਾਇਆ ਗਿਆ, ਬੜਾ ਮਾਨ ਸਨਮਾਨ ਦਿੱਤਾ ਗਿਆ। ਉਸ ਕਰਕੇ ਜਿਹੜਾ ਵਾ ਆਪਾਂ ਇੱਥੇ ਇਕੱਠ ਕੀਤਾ ਹੈ ਬੀਬੀਆਂ ਦਾ ਤੇ ਉਹਨਾਂ ਨੂੰ ਅਸੀਂ ਅ, ਆਪਣੇ ਪਿੰਡ ਵਿੱਚ ਜੀ ਆਇਆਂ ਆਖਦਿਆਂ ਹੋਇਆਂ ਇਹ ਉਹਨਾਂ ਦਾ ਸਨਮਾਨ ਕੀਤਾ, ਇਸ ਕਰਕੇ ਕਿ ਔਰਤ ਜਿਹੜੀ ਆ ਉਹ ਪਹਿਲੀ ਤੇ ਅਹ, ਸਮਾਜ ਦੇ ਹੋਰ ਉਲਝਣਾਂ ਕਰਕੇ ਔਰਤ ਬਾਹਰ ਆਉਣਾ ਬੜਾ ਮੁਸ਼ਕਲ ਆ, ਪਰ ਮੈਡਮ ਵਰਗੀਆਂ ਜੇ ਬੀਬੀਆਂ ਬਾਹਰ ਆ ਜਾਣ ਤੇ ਫਿਰ ਉਹ ਰੁਕਦੀਆਂ ਨਹੀਂ ਗੀਆਂ, ਸਮਾਜ ਵਿੱਚ ਕੋਈ ਨਾ ਕੋਈ ਮਕਾਮ ਜਿਹੜਾ ਉਹ ਹਾਸਲ ਕਰਦੀਆਂ। ਸੋ ਬੜੀ ਮਾਣ ਵਾਲੀ ਗੱਲ ਆ, ਇੱਕ ਐਗਜ਼ਾਮਪਲ ਆ ਕਿ ਜੇ ਮਿਹਨਤ ਕਰੀਏ ਤੇ ਉਹਦਾ ਫਲ ਮਿਲਦਾ ਵਾ, ਤੇ ਅੱਜ ਮੈਡਮ ਨੂੰ ਮਿਹਨਤ ਦਾ ਫਲ ਮਿਲਿਆ। ਅਸੀਂ ਸਾਰੇ ਨਾਲ ਇਹਨਾਂ ਦੇ।
ਔਰ ਦੋ ਹਜ਼ਾਰ ਸਤਾਈ ਨੂੰ ਕਿਸ ਤਰ੍ਹਾਂ ਗਿਣਦੇ ਜੀ?
ਸਤਾਈ ਨੂੰ ਅਸੀਂ ਪੋਜ਼ਿਟਿਵ ਲੈਂਦੇ ਹਾਂ। ਸਤਾਈ ਜੇ ਬਾਨਵੇਂ ਸੀਟਾਂ ਐਰਕਾ ਸੀ ਤੇ ਆਉਣ ਵਾਲੇ ਸਤਾਈ ਦੇ ਵਿੱਚ ਵੀ ਬਾਨਵੇਂ ਸੀਟਾਂ ਹੋਣਗੀਆਂ, ਪਲੱਸ ਹੀ ਹੋਣਗੀਆਂ। ਅਸੀਂ ਜੋ ਕੰਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ, ਬਾਕੀਆਂ ਸਰਕਾਰਾਂ ਕੋਈ ਮੁੱਦਾ ਕੋਈ ਨਹੀਂ ਆ, ਸਿਰਫ ਸਿਵਾਏ ਪ- ਸਰਕਾਰ ਦੇ ਕੰਮ ਦੀ ਨਿੰਦਾ ਕਰਨ ਤੋਂ ਇਲਾਵਾ। ਕਾਂਗਰਸ ਦੋ ਬਹੁਤ ਸਾਰੇ ਮੁੱਖ ਮੰਤਰੀ ਆ ਕਾਂਗਰਸ ਦੇ ਵਿੱਚ, ਜਿੰਨੀ ਪਾੜ ਪਾੜ ਪਈ ਆ ਪਾ- ਕਾਂਗਰਸ ਦੇ ਵਿੱਚ, ਨਾ ਉਹਨੇ ਆਉਣਾ ਤੇ ਅਕਾਲੀ ਦਲ ਤੇ ਹਾਸ਼ੀਏ 'ਚ ਚਲ ਗਿਆ ਵਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਅੱਗੇ ਬਣੀ।
ਮੈਂ ਜਤਿੰਦਰ ਕੌਰ, ਸਰਪੰਚ ਪਿੰਡ ਖੁੰਡੀ, ਹਲਕਾ ਕਾਦੀਆਂ, ਹਲਕਾ ਕੋਆਰਡੀਨੇਟਰ ਹਲਕਾ ਕਾਦੀਆਂ ਤੋਂ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ?
ਮੀਟਿੰਗ ਅੱਜ ਭੈਣ ਜੀ ਨਰਿੰਦਰ ਕੌਰ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਸਾਡੇ ਮੈਡਮ ਰੇਖਾ ਮਨੀ ਜੀ ਨੂੰ ਸਨਮਾਨਿਤ ਕਰਨ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਅੱਜ ਮਹਿਲਾ ਕਮਿਸ਼ਨ ਦੇ ਮੈਂਬਰ ਬਣ ਕੇ ਆਏ ਨੇ, ਮਾਣ ਵਾਲੀ ਗੱਲ ਹੈ। ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਜੇ ਮਹਿਲਾ ਕੰਮ ਕਰਨਗੀਆਂ ਤੇ ਕਦੀ ਵੀ ਉਹ ਪਿੱਛੇ ਨਹੀਂ ਰਹਿ ਪਾਉਣਗੀਆਂ, ਤੇ ਮਾਣ ਵਾ ਦੇਖਦੇ ਆ ਕਿ ਜੇ ਮੈਡਮ ਨੇ ਕੰਮ ਕੀਤਾ ਤੇ ਅੱਜ ਜੋ ਮਾਨ ਸਨਮਾਨ ਪੰਜਾਬ ਸਰਕਾਰ ਨੇ ਇਹਨਾਂ ਨੂੰ ਦਿੱਤਾ। ਤੇ ਲੱਗੀਆਂ ਹੋਈਆਂ ਭੈਣਾਂ ਪੰਜਾਬ ਵਿੱਚ ਬਹੁਤ ਸਾਰੀਆਂ ਮੇਰੀਆਂ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਰਾਤ ਦਿਨ ਮਿਹਨਤ ਕਰ ਰਹੀਆਂ ਨੇ ਤੇ ਉਹਨਾਂ ਨੂੰ ਬਣਦਾ ਹੱਕ ਵੀ ਮਿਲ ਰਿਹਾ। ਇੰਨਾ ਹੀ ਕਹਿੰਦੀ ਹਾਂ ਜੀ, ਧੰਨਵਾਦ। ਤੇ ਮੈਡਮ ਨੂੰ ਇੱਕ ਵਾਰੀ ਸਾਡੇ ਵੱਲੋਂ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਵੀ ਬੋਲ ਦਿਓ, ਦੋ ਹਜ਼ਾਰ ਸਤਾਈ ਨੂੰ ਕਿੱਦਾਂ ਗਿਣਦੇ ਹੋ?
ਮੇਰਾ ਪਿੰਡ ਤੇ ਭਾਜੀ ਜਦੋਂ ਦੀ ਮੈਂ ਚੱਲੀ ਆ ਉੱਨੀ ਸੌ ਸਤਾਨਵੇਂ ਤੋਂ ਲੱਗ ਕੇ, ਪਹਿਲਾਂ ਤਾਂ ਚਲੋ ਪਾਰਟੀਆਂ ਵਿੱਚ ਨਹੀਂ ਆਈ, ਜਦੋਂ ਦੀ ਦੋ ਹਜ਼ਾਰ ਤਿੰਨ ਤੋਂ ਮੈਂ ਪਾਰਟੀ ਦੇ ਵਿੱਚ ਆਈ ਆ, ਪਹਿਲਾਂ ਅਕਾਲੀਆਂ ਦੇ ਟਾਈਮ ਹੀ ਤੇ ਕਦੀ ਬੂਥ ਨਹੀਂ ਹਾਰਿਆ। ਜਦੋਂ ਅਸੀਂ ਆਮ ਆਦਮੀ ਪਾਰਟੀ ਨਾਲ ਚੱਲੇ ਆ, ਤਿੰਨ ਇਲੈਕਸ਼ਨਾਂ ਨਿਕਲੀਆਂ ਨੇ, ਤਿੰਨੇ ਵਾਰੀ ਬੂਥ ਜਿੱਤ ਕੇ ਦਿੱਤਾ ਤੇ ਅੱਗੋਂ ਵੀ ਜਿੱਤ ਕੇ ਦਿਆਂਗੇ ਜੀ।